ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਆਪਾਂ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਸੌਖਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਪੈ ਜਾਏਗਾ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਪਾ ਕੇ ਦੋ ਕੁੰਡੇ ਆਪਾਂ ਵੱਧ ਲੈਣੇ ਨੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਤੇ ਉਲਟੀ ਸਾਈਡ ਤੋਂ ਇਹ ਜਿਹੜਾ ਡਿਜ਼ਾਈਨ ਆ, ਇਹ ਪਲੇਨ ਬਣਨਾ ਹੈ, ਉਲਟੀ ਸਾਈਡ ਤੇ ਡਿਜ਼ਾਈਨ ਨਹੀਂ ਬਣੇਗਾ। ਤੇ ਬਹੁਤ ਹੀ ਸੌਖਾ ਅੱਠ ਸਲਾਈਆਂ ਦਾ ਟੋਟਲ ਡਿਜ਼ਾਈਨ ਹੈ, ਅੱਠ ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਏਗਾ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਣਾ ਹੈ। ਡਿਜ਼ਾਈਨ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਚਾਰ ਚਾਰ ਦੇ ਹਿਸਾਬ ਨਾਲ ਬਾਰਾਂ ਕੁੰਡੇ ਪਾ ਕੇ, ਦੋ ਕੁੰਡੇ ਵੱਧ ਪਾ ਕੇ ਤੇ ਚੌਦਾਂ ਕੁੰਡੇ ਪਾਏ ਨੇ। ਸਿੱਧੀ ਸਾਈਡ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰਨਾ। ਪਹਿਲਾ ਕੁੰਡਾ ਸਲਿੱਪ ਕਰਕੇ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ ਤੇ ਕਰਕੇ ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ। ਇਹ ਸਾਡਾ ਚਾਰ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਐਜ ਵਾਲੇ ਨੂੰ ਛੱਡ ਕੇ ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ। ਇਹੀ ਫਿਰ ਰਿਪੀਟ ਕਰਾਂਗੇ, ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ, ਫਿਰ ਇੱਕ ਉਲਟਾ, ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਉਲਟਾ। ਇੱਥੇ ਸਾਡੇ ਕੋਲ ਇੱਕ ਕੁੰਡਾ ਹੁਣ ਵੱਧ ਆ, ਆਪਾਂ ਇਹਨੂੰ ਐਜ ਵਾਲੇ ਕੁੰਡੇ ਦੇ ਨਾਲ ਹੀ ਘਟਾ ਦਿੰਨੇ ਆ ਤਾਂ ਕਿ ਸਾਡਾ ਜਿਹੜਾ ਡਿਜ਼ਾਈਨ ਹੈ ਉਹ ਬਿਲਕੁਲ ਬਰਾਬਰ ਆਵੇ। ਪਹਿਲੀ ਸਿਲਾਈ ਇਸ ਤਰ੍ਹਾਂ ਬਣ ਗਈ ਆ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਫਿਰ ਇੱਕ ਉਲਟਾ, ਫਿਰ ਇੱਕ ਉਲਟਾ, ਦੋ ਸਿੱਧੇ। ਇੱਥੇ ਸੈਂਟਰ ਦੇ ਵਿੱਚ ਦੋ ਕੁੰਡੇ ਉਲਟੇ ਆ ਜਾਂਦੇ, ਇਹ ਤੁਸੀਂ ਧਿਆਨ ਰੱਖਣਾ, ਇੱਕ ਕੁੰਡਾ ਇੱਧਰ ਵਾਲੇ ਡਿਜ਼ਾਈਨ ਦੇ ਨਾਲ ਤੇ ਇੱਕ ਕੁੰਡਾ ਇੱਧਰ ਵਾਲੇ ਡਿਜ਼ਾਈਨ ਦੇ ਨਾਲ। ਹੁਣ ਆ ਗਿਆ ਸੈਕਿੰਡ ਰੋ ਤੇ ਉਲਟੇ ਪਾਸੇ ਦੂਸਰੀ ਸਿਲਾਈ ਆ। ਪਹਿਲਾ ਕੁੰਡਾ ਸਲਿੱਪ ਕਰਕੇ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਤੇ ਜਿਹੜੀਆਂ ਭੈਣਾਂ ਵੀ ਸਾਡੇ ਤੋਂ ਕੋਟੀਆਂ, ਸਵੈਟਰ, ਜੈਕਟ ਮੰਗਵਾਉਣਾ ਚਾਹੁੰਦੀਆਂ ਨੇ ਤੇ ਸਾਡੇ ਦਿੱਤੇ ਗਏ WhatsApp number ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਸਾਨੂੰ ਕੋਟੀਆਂ, ਸਕੀਵੀਆਂ ਆਰਡਰ ਕੀਤੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਹੀ ਤੁਹਾਡੀਆਂ ਜਿਹੜੀਆਂ ਸਵੈਟਰਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ। ਤੇ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਸਕੀਵੀਆਂ ਤੁਸੀਂ ਬਣਵਾਉਣੀਆਂ ਸਾਡੇ ਤੋਂ ਫੁੱਲ ਬਾਜੂ, ਹਾਫ ਬਾਜੂ, ਤੁਸੀਂ ਸਾਨੂੰ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਣਵਾ ਸਕਦੇ ਜੀ। ਹੁਣ ਅਸੀਂ ਆ ਗਏ ਹਾਂ ਤੀਸਰੀ ਸਿਲਾਈ ਤੇ। ਪਹਿਲਾ ਕੁੰਡਾ ਸਲਿੱਪ ਕਰ ਲਿਆ। ਹੁਣ ਇੱਥੇ ਸਾਡੇ ਕੋਲ ਆ ਇੱਕ ਉਲਟਾ ਕੁੰਡਾ, ਇੱਕ ਸਿੱਧਾ ਕੁੰਡਾ, ਦੋਨਾਂ ਕੁੰਡਿਆਂ ਨੂੰ ਆਪਾਂ ਟਵਿਸਟ ਕਰਨਾ। ਆ ਜਿਹੜਾ ਸਿੱਧਾ ਕੁੰਡਾ ਇਹਨੂੰ ਆਪਾਂ ਪਹਿਲਾਂ ਬੁਣ ਲੈਣਾ, ਇਸ ਤਰ੍ਹਾਂ ਕਰਕੇ ਸਿੱਧਾ ਕੁੰਡਾ ਪਹਿਲਾਂ ਬੁਣ ਲਿਆ, ਆਹ ਵਾਲਾ ਕੁੰਡਾ ਬਾਅਦ ਚ ਬੁਣਨਾ। ਹੁਣ ਇੱਧਰ ਵਾਲੀ ਸਾਈਡ ਵੀ ਆ ਜਿਹੜਾ ਸਿੱਧਾ ਕੁੰਡਾ ਇਹਨੂੰ ਆਪਾਂ ਇੱਧਰ ਲੈ ਜਾਣਾ, ਆ ਬੈਕ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਬੁਣ ਲੈਣਾ ਤੇ ਆਹ ਵਾਲਾ ਜਿਹੜਾ ਕੁੰਡਾ ਇਹਨੂੰ ਆਪਾਂ ਬਾਅਦ ਚ ਬੁਣ ਲੈਣਾ। ਚਾਰ ਕੁੰਡਿਆਂ ਦਾ ਡਿਜ਼ਾਈਨ ਸਾਡਾ ਬਣ ਗਿਆ। ਫੇਰ ਇਹੀ ਕਰਾਂਗੇ, ਆਹ ਸਿੱਧਾ ਕੁੰਡਾ ਆਪਾਂ ਪਹਿਲਾਂ ਬੁਣਨਾ, ਉਲਟਾ ਕੁੰਡਾ ਬਾਅਦ ਚ ਬੁਣਨਾ, ਜਾਂ ਤੁਸੀਂ ਉਤਾਰ ਕੇ ਵੀ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਉਤਾਰ ਕੇ ਵੀ ਕੁੰਡੇ ਅੱਗੇ ਪਿੱਛੇ ਕਰ ਸਕਦੇ ਜੀ।
ਸਾਰੇ ਕੁੰਡੇ ਆਪਾਂ ਹੁਣ ਸਿੱਧੇ ਹੀ ਬੁਣਨੇ ਆ, ਉਲਟਾ ਕੁੰਡਾ ਨਹੀਂ ਬੁਣਨਾ। ਆਹ ਵਾਲਾ ਕੁੰਡਾ ਆਪਾਂ ਪਹਿਲਾਂ ਬੁਣਨਾ, ਆਹ ਵਾਲਾ ਕੁੰਡਾ ਜਿਹੜਾ ਬਾਅਦ ਚ ਬੁਣਨਾ। ਫਿਰ ਇਸੇ ਤਰ੍ਹਾਂ ਬੈਕ ਵਾਲਾ ਕੁੰਡਾ ਪਹਿਲਾਂ ਬੁਣਨਾ, ਫਰੰਟ ਵਾਲਾ ਕੁੰਡਾ ਬਾਅਦ ਚ ਬੁਣਨਾ ਤੇ ਲਾਸਟ ਵਾਲਾ ਕੁੰਡਾ ਸਿੱਧਾ। ਇਸ ਤਰ੍ਹਾਂ ਸਾਡੀ ਤੀਸਰੀ ਸਿਲਾਈ ਬਣ ਗਈ। ਹੁਣ ਆ ਗਏ ਚੌਥੀ ਸਿਲਾਈ ਤੇ। ਚੌਥੀ ਸਿਲਾਈ ਉਲਟੇ ਪਾਸਿਓਂ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਚੌਥੀ ਸਿਲਾਈ ਆ, ਉਲਟਾ ਪਾਸਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਉਲਟੀਆਂ ਸਿਲਾਈਆਂ ਇਹਦੇ ਵਿੱਚ ਪਲੇਨ ਬਣਨੀਆਂ ਨੇ ਤੇ ਭੈਣਾਂ ਨੂੰ ਇਹ ਵਾਲੇ ਡਿਜ਼ਾਈਨ ਜਿਹੜੇ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ, ਜਿਨ੍ਹਾਂ ਦੀਆਂ ਉਲਟੀਆਂ ਸਿਲਾਈਆਂ ਪਲੇਨ ਬਣਦੀਆਂ ਨੇ। ਇਸ ਤਰ੍ਹਾਂ ਹੁਣ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ। ਹੁਣ ਆ ਗਏ ਹਾਂ ਪੰਜਵੀਂ ਸਿਲਾਈ ਤੇ। ਹੁਣ ਤੁਸੀਂ ਧਿਆਨ ਨਾਲ ਦੇਖਣਾ, ਪਹਿਲਾ ਕੁੰਡਾ ਸਲਿੱਪ ਕਰਕੇ ਫਿਰ ਇੱਥੇ ਆਪਾਂ ਸਟਾਰਟਿੰਗ ਤੇ ਇੱਕ ਕੁੰਡਾ ਸਿੱਧਾ ਬਣਾਉਣਾ ਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ। ਇੱਥੋਂ ਫੇਰ ਸਾਡਾ ਰਿਪੀਟ ਪੈਟਰਨ ਸ਼ੁਰੂ ਹੋਣਾ ਆ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਇੰਨਾ ਸਾਡਾ ਚਾਰ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਫਿਰ ਵੇਖੋ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਇੱਥੋਂ ਤੱਕ ਸਾਡੇ ਦੋ ਡਿਜ਼ਾਈਨ ਬਣ ਗਏ। ਫਿਰ ਇੱਕ ਕੁੰਡਾ ਉਲਟਾ। ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਟਵਿਸਟ ਕਰ ਸਕਦੇ ਜੇ। ਹੁਣ ਇੱਧਰ ਸਾਈਡ ਵਾਲਾ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਹੀ ਟਵਿਸਟ ਕਰ ਲਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ ਤੇ ਐਜ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਹੁਣ ਅੱਗੇ ਆਪਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ ਪਹਿਲਾ ਕੁੰਡਾ ਸਲਿੱਪ ਕਰਕੇ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਨੇ। ਅੱਠਵੀਂ ਸਿਲਾਈ ਦੇ ਵਿੱਚ ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ। ਸਾਰੀਆਂ ਭੈਣਾਂ ਨੂੰ ਇਹ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਆਉਣਾ ਹੈ ਤੇ ਤੁਸੀਂ ਵੀ ਆਪਣੇ ਕੋਟੀ ਸਵੈਟਰ ਤੇ ਬਣਾ ਕੇ ਜ਼ਰੂਰ ਦੇਖਿਓ। ਇੱਕ ਵਾਰ ਡਿਜ਼ਾਈਨ ਥੋੜੇ ਕੁੰਡੇ ਪਾ ਕੇ ਬਣਾ ਕੇ ਦੇਖ ਲਿਆ ਕਰੋ, ਫਿਰ ਆਪਣੀ ਜਿਹੜੀ ਸਵੈਟਰ ਸ਼ੁਰੂ ਕਰਿਆ ਕਰੋ। ਨਾਲੇ ਤੇ ਤੁਹਾਨੂੰ ਕਲਰ ਤੇ ਪਤਾ ਲੱਗ ਜਾਏਗਾ ਕਿ ਤੁਹਾਡੇ ਕਲਰ ਤੇ ਡਿਜ਼ਾਈਨ ਉੱਠ ਰਿਹਾ ਜਾਂ ਨਹੀਂ ਉੱਠ ਰਿਹਾ। ਆ ਵੇਖੋ, ਜਦੋਂ ਆਪਾਂ ਅੱਗੇ ਤੋਂ ਅੱਗੇ ਡਿਜ਼ਾਈਨ ਬਣਾਉਂਦੇ ਜਾਣਾ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ। ਬਹੁਤ ਹੀ ਸੋਹਣੀਆਂ ਛੋਟੀਆਂ ਛੋਟੀਆਂ ਡੱਬੀਆਂ ਜਿਹੀਆਂ ਬਣਦੀਆਂ ਜਾਂਦੀਆਂ ਨੇ। ਇਹੀ ਅੱਠ ਸਿਲਾਈਆਂ ਜਿਹੜੀਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਹੈ ਤੇ ਡਿਜ਼ਾਈਨ ਜਿਹੜਾ ਉਸਰਦਾ ਵੀ ਬਹੁਤ ਆ, ਬਹੁਤ ਜਲਦੀ ਜਲਦੀ ਬਣ ਜਾਂਦਾ, ਕਿਉਂਕਿ ਉਲਟੀ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਜਿਹੜਾ ਪਲੇਨ ਬਣਦਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਜੇ ਤੁਹਾਨੂੰ ਡਿਜ਼ਾਈਨ ਪਸੰਦ ਆ ਗਿਆ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਤੇ ਲਾਸਟ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।